ਵੈਸੇ ਜੇ ਅਸੀਂ ਜ਼ਿੰਦਗੀ 'ਚ ਕਾਮਯਾਬ ਹੋਣਾ ਤੇ ਸਾਨੂੰ ਛੋਟਿਆਂ ਵੱਲ ਹੀ ਦੇਖਣਾ ਚਾਹੀਦਾ ਏ। ਜਿਸ ਤਰ੍ਹਾਂ ਦੀ ਮਰਜ਼ੀ ਜ਼ਿੰਦਗੀ ਆ, ਜਦੋਂ ਅਸੀਂ ਆਪਣੇ ਥੱਲਿਆਂ ਵਾਲਿਆਂ ਨੂੰ ਦੇਖਦੇ ਹਾਂ ਤੇ ਫਿਰ ਆਪਾਂ ਨੂੰ ਬੜਾ ਸਕੂਨ ਮਿਲਦਾ। ਪਰ ਇੰਨਾ ਜ਼ਰੂਰ ਮੈਂ ਕਹਿਣਾ ਕਿ ਆਪਾਂ ਮੁਹੱਬਤੀ ਰਹੀਏ, ਆਪਾਂ ਬਸ ਜ਼ਮੀਨ ਨਾਲ ਜੁੜ ਕੇ ਰਹੀਏ, ਵਾਹਿਗੁਰੂ ਸਦਾ ਹੀ ਮਿਹਰ ਰੱਖਦਾ ਹੈ। ਬਸ ਟਾਈਮ ਦਈਂ, ਇਹਨਾਂ ਬੱਚਿਆਂ ਚੋਂ ਬੜੇ ਬੜੇ ਲੇਖਕ, ਅੰਮ੍ਰਿਤਾ ਪ੍ਰੀਤਮ ਵਰਗੇ, ਹੋਰ ਸਾਡੇ ਨਾਮਵਰ ਜਿਹੜੇ ਲੇਖਕ ਹੋਏ, ਉਹ ਉਸ ਮੁਕਾਮ ਤੇ ਇਹ ਬੱਚੇ ਪਹੁੰਚਣਗੇ। ਹਾਂ, ਇੰਨਾ ਜ਼ਰੂਰ ਹੈ ਕਿ ਇਹਨਾਂ ਨੰਨ੍ਹੇ ਮੁੰਨੇ ਬੱਚਿਆਂ ਨੂੰ ਸਪੋਰਟ ਦੀ ਲੋੜ ਹੈ।
ਪੰਜਾਬ ਤੋਂ ਇਲਾਵਾ ਹੋਰ ਕਿਹੜੇ ਕਿਹੜੇ ਦੇਸ਼ਾਂ ਦੇ ਨਾਲ ਜਿੱਥੇ ਪੰਜਾਬੀ ਮਾਂ ਬੋਲੀ ਨੂੰ ਸ਼ੁਰੂ ਤੋਂ ਹੀ ਜਿਹੜਾ ਅਡਾਪਟ ਕਰਨ ਦੀ ਕੋਸ਼ਿਸ਼ ਕਰਾਂਗੇ?
ਬਾਹਰ ਜਿਹੜੀ ਆ, ਆਸਟ੍ਰੇਲੀਆ ਤੋਂ, ਇੰਗਲੈਂਡ ਤੋਂ, ਇਟਲੀ ਤੋਂ, ਕੈਨੇਡਾ, ਅਮਰੀਕਾ ਨਾਲ ਜੁੜੇ ਹੋਏ ਨੇ। ਜਿਹੜਾ ਹੁਣ ਮੈਂ ਕਿਹਾ 36 ਟੀਮਾਂ ਆਪਣੀਆਂ ਵਰਲਡ ਵਾਈਡ ਕੰਮ ਕਰ ਰਹੀਆਂ ਨੇ। ਸਾਰੀਆਂ ਟੀਮਾਂ ਬਣ ਗਈਆਂ, ਉਹ ਕਵਿਤਾਵਾਂ ਬੱਚਿਆਂ ਤੋਂ ਲਿਖਾ ਰਹੇ ਨੇ, ਇਕੱਠੀਆਂ ਕਰ ਰਹੇ ਨੇ। ਅੱਗੇ ਸੋਸ਼ਲ ਮੀਡੀਆ ਤੇ ਮੈਂ ਕਿਹਾ ਹਰੇਕ ਬੱਚੇ ਨੇ ਹੁਣ ਪੋਸਟ ਕਰਨੀ ਆ, ਤੇ ਉਹ ਜਦੋਂ ਪੋਸਟ ਹੋਰ ਸਕੂਲਾਂ ਵਾਲੇ ਬੱਚੇ ਦੇਖਦੇ ਨੇ ਤਾਂ ਉਹ ਨਾਲ ਹੀ ਸਾਡੇ ਫੋਨ ਦੀ ਘੰਟੀ ਖੜਕਣ ਲੱਗ ਜਾਂਦੀ ਆ ਵੀ ਆਓ ਜੀ, ਰਾਈਟ।
ਕਿ ਇਹਨਾਂ ਨੇ ਖਾਲਸਾ ਕਾਲਜ ਫਾਰ ਵਿਮਨ ਦੇ ਵਿਹੜੇ ਵਿਖੇ ਸਾਨੂੰ ਅੱਜ ਇਹਨਾਂ ਨੇ ਡਿਊਟੀ ਦਿੱਤੀ ਕਿ ਅਸੀਂ ਜਿਹੜੀਆਂ ਨਵੀਆਂ ਕਲਮਾਂ, ਨਵੀਂ ਉਡਾਨ, ਜਿਹੜੇ ਆਉਣ ਵਾਲੇ ਭਵਿੱਖ ਦੇ ਲਿਖਾਰੀ ਜਿਹੜੇ ਬੱਚੇ ਨੇ, ਉਹਨਾਂ ਨੂੰ ਇੱਥੇ ਸਨਮਾਨਿਤ ਕੀਤਾ ਗਿਆ ਔਰ ਉਸ ਬੁੱਕ ਨੂੰ ਰਿਲੀਜ਼ ਕੀਤਾ ਗਿਆ।
Punjabi Maa Boli ਨੂੰ ਲੈ ਕੇ ਜਿੱਥੇ ਬਹੁਤ ਵੱਡੇ ਉਪਰਾਲੇ ਹੁੰਦੇ ਨੇ, ਸਰਕਾਰਾਂ ਵੀ ਕਰਦੀਆਂ, ਪਰ ਬਹੁਤ ਸਾਰੇ ਸਮਾਜ ਸੇਵੀ ਇਹੋ ਨੇ ਜਿਹਨਾਂ ਦੀ ਸੋਚ ਹੁੰਦੀ ਹੈ ਕਿ ਇਸ ਮਾਂ ਬੋਲੀ ਨੂੰ ਜੜ੍ਹ ਤੋਂ ਸ਼ੁਰੂ ਕੀਤਾ ਜਾਵੇ, ਕਿਉਂਕਿ ਜੇ ਸਾਡੇ ਬੱਚੇ ਹੀ ਸਾਡੀ ਮਾਂ ਬੋਲੀ ਨੂੰ, ਪੰਜਾਬੀ ਮਾਂ ਬੋਲੀ ਨੂੰ ਭੁੱਲ ਜਾਣਗੇ ਤਾਂ ਫਿਰ ਅੱਗੇ ਜਾ ਕੇ ਕੀ ਹਾਲ ਹੋਵੇਗਾ? ਕਿਵੇਂ ਅਸੀਂ ਆਪੇ ਬਚਾਵਾਂਗੇ ਆਪਣੀ ਮਾਂ ਬੋਲੀ ਨੂੰ, ਕਿਵੇਂ ਆਪਣੇ ਸੱਭਿਆਚਾਰ ਨੂੰ, ਕਿਵੇਂ ਵਿਰਸੇ ਨੂੰ ਬਚਾਵਾਂਗੇ? ਸੋ ਬਹੁਤ ਵੱਡਾ ਉਪਰਾਲਾ ਕੀਤਾ ਹੈ ਨਵੀਆਂ ਕਲਮਾਂ ਨਵੀਂ ਉਡਾਨ ਪੰਜਾਬ ਭਵਨ ਸਰੀ ਦੇ ਜਿਹੜੇ ਸੰਸਥਾਪਕ ਨੇ, ਔਰ ਮੈਂ ਅੱਗੇ ਸਮਾਜ ਸੇਵੀ ਕਹਿ ਦਿੰਦਾ, ਵਿਰਾਸਤ ਦੇ ਵਿੱਚ ਜਿਨ੍ਹਾਂ ਨੇ ਇੱਕ ਵਿਰਸੇ ਨੂੰ ਸੰਭਾਲ ਕੇ ਰੱਖਿਆ, ਜਨਾਬ ਸੁੱਖੀ ਬਾਠ ਜੀ, ਜਿਨ੍ਹਾਂ ਨੂੰ ਬਹੁਤ ਮਨਾਂ ਮੋਹੀ ਪਿਆਰ ਮਿਲ ਰਿਹਾ। ਅੱਜ ਜਿਹੜਾ ਅੰਮ੍ਰਿਤਸਰ ਦੇ ਵਿੱਚ ਵੀ ਜਿਹੜਾ ਖਾਲਸਾ ਕਾਲਜ ਫਾਰ ਵਿਮਨ ਦੇ ਵਿੱਚ ਜਿਹੜਾ ਇੱਕ ਬੱਚਿਆਂ ਨੂੰ ਇੱਕ ਹੁੱਲਾਸ਼ੇਰੀ ਜਿਹੜੀ ਦਿੱਤੀ ਗਈ ਆ। ਸੋ ਸਾਡੇ ਨਾਲ ਬਾਠ ਸਾਹਿਬ, ਤੋਂ ਪਹਿਲਾਂ ਜਿਹੜਾ ਇਹ ਕਿਵੇਂ ਤੁਹਾਡੇ ਮਨ ਵਿੱਚ ਆਇਆ? ਕਿਉਂਕਿ ਹਰ ਛੋਟੇ ਬੱਚੇ ਵੱਲ ਤਾਂ ਬਹੁਤ ਘੱਟ ਧਿਆਨ ਹੁੰਦਾ, ਵੱਡੀਆਂ ਉਡਾਨਾਂ ਵੱਡੀਆਂ ਹੁੰਦੀਆਂ, ਪਰ ਇਹ ਛੋਟੀਆਂ ਕਲਮਾਂ ਜਿਹੜੀਆਂ ਕਿਵੇਂ ਮਨ ਵਿੱਚ ਖਿਆਲ ਆਇਆ ਕਿ ਮੈਂ ਕਲਮਾਂ ਇੱਦਾਂ ਦੀਆਂ ਤਰ੍ਹਾਂ ਲਿਖਾਂ ਕਿ ਇੱਕ ਇਤਿਹਾਸ ਬਣੇ?
ਬਿਲਕੁਲ ਜੀ, ਪਹਿਲਾਂ ਤੇ ਤੁਹਾਡੇ ਇਸ ਚੈਨਲ ਦੇ ਸਾਰੇ ਜਿੰਨੇ ਦਰਸ਼ਕ ਨੇ, ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਵੈਸੇ ਜੇ ਅਸੀਂ ਜ਼ਿੰਦਗੀ 'ਚ ਕਾਮਯਾਬ ਹੋਣਾ ਤੇ ਸਾਨੂੰ ਛੋਟਿਆਂ ਵੱਲ ਹੀ ਦੇਖਣਾ ਚਾਹੀਦਾ ਏ। ਜਿਸ ਤਰ੍ਹਾਂ ਦੀ ਮਰਜ਼ੀ ਜ਼ਿੰਦਗੀ ਆ, ਜਦੋਂ ਅਸੀਂ ਆਪਣੇ ਥੱਲਿਆਂ ਵਾਲਿਆਂ ਨੂੰ ਦੇਖਦੇ ਹਾਂ ਤੇ ਫਿਰ ਆਪਾਂ ਨੂੰ ਬੜਾ ਸਕੂਨ ਮਿਲਦਾ। ਤੇ ਨਾਲ ਦੀ ਨਾਲ ਆਪਣੀ ਡਿਊਟੀ ਬਣਦੀ ਆ ਕਿ ਜੇ ਆਪਣੀਆਂ ਜੜ੍ਹਾਂ ਤੋਂ ਉਹਨਾਂ ਨੂੰ ਅਸੀਂ ਪਾਣੀ ਪਾਉਣਾ ਸ਼ੁਰੂ ਕਰਾਂਗੇ, ਜਿਹੜੇ ਨੰਨ੍ਹੇ ਮੁੰਨੇ ਬੱਚੇ ਨੇ, ਉਹਨਾਂ ਦੇ ਵਿੱਚ ਮੈਂ ਅਕਸਰ ਦੇਖਿਆ, ਅਸੀਂ ਉਹਨਾਂ ਨੂੰ ਅਣਗੌਲਾ ਬਹੁਤ ਕਰਦੇ ਹਾਂ, ਜਿਹੜਾ ਕਿ ਇੱਕ ਸਾਬਤ ਹੋ ਗਿਆ ਵੀ ਸਾਨੂੰ ਇਹਨਾਂ ਨੂੰ ਅਣਗੌਲੇ ਨਹੀਂ ਕਰਨਾ ਚਾਹੀਦਾ। ਤੇ ਬੱਚਿਆਂ ਨੇ ਬੜੀਆਂ ਵਧੀਆ ਕਿਤਾਬਾਂ, ਕਵਿਤਾਵਾਂ, ਗੀਤ, ਗਜ਼ਲਾਂ ਲਿਖੀਆਂ ਨੇ। ਤੇ ਅੱਜ ਲਾਇਲਪੁਰ ਖਾਲਸਾ ਕਾਲਜ ਫਾਰ ਵੂਮਨ ਵਿਖੇ ਇਹ ਅੱਜ ਪੁਸਤਕ ਜਿਹੜੀ ਆ ਅੰਮ੍ਰਿਤਸਰ ਡਿਸਟ੍ਰਿਕਟ ਦੀ ਪਹਿਲੀ, ਭਾਗ ਪਹਿਲਾ ਅੱਜ ਰਿਲੀਜ਼ ਹੋਇਆ। ਮੈਂ ਸਾਰੇ ਹੀ ਜਿੰਨੇ ਬੱਚਿਆਂ ਦੀਆਂ ਕਵਿਤਾਵਾਂ, ਜਿੰਨੇ ਵੀ ਅਧਿਆਪਕ, ਆਏ ਅੱਜ ਨੇ, ਜਿੰਨੇ ਮਹਿਮਾਨ ਆਏ ਨੇ ਤੇ ਖਾਸ ਕਰ ਖਾਲਸਾ ਕਾਲਜ ਤੋਂ ਮੈਡਮ ਪ੍ਰਿੰਸੀਪਲ ਮੈਡਮ ਜੀ, ਉਹਨਾਂ ਦਾ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਅੱਜ ਸਾਨੂੰ ਇੱਥੇ ਮੌਕਾ ਦਿੱਤਾ।
ਬਾਠ ਸਾਹਿਬ, ਕਿਵੇਂ ਮਨ ਵਿੱਚ ਆਇਆ ਸੀ, ਕੀ ਪਲੈਨਿੰਗ ਰਹੀ ਹੈ, ਕਿੰਨਾ ਟੀਮ ਤਿਆਰ ਹੋ ਗਈ? ਕਿਉਂਕਿ ਇੱਕ ਟੀਮ ਤੋਂ ਬਗੈਰ ਚੱਲਣਾ ਬੜਾ ਔਖਾ ਹੋ ਜਾਂਦਾ ਹੈ। ਟੀਮ ਦੀ ਕਿਵੇਂ ਪਲੈਨਿੰਗ ਕੀਤੀ ਗਈ ਹੈ?
I don't know, ਇੱਕ ਉੱਪਰ ਵਾਲੇ ਦੀ ਇੱਕ ਰਜ਼ਾ ਆ। ਮੈਨੂੰ ਹੀ ਨਹੀਂ ਕਈ ਵਾਰੀ ਸਮਝ ਆਉਂਦੀ, ਪਰ ਮੈਂ ਕਈ ਪ੍ਰੋਜੈਕਟ ਇਦਾਂ ਦੇ ਕੀਤੇ, ਉਹ ਇਦਾਂ ਰਾਤ ਨੂੰ ਲੰਮੇ ਲੰਮੇ ਪਿਆਂ ਤੇ ਯਾਦ ਆ ਜਾਂਦੇ ਵੀ ਇਦਾਂ ਕੀਤਾ ਜਾ ਸਕਦਾ, ਜਿਹਦੇ ਵਿੱਚੋਂ ਪੰਜਾਬ ਭਵਨ ਦੀ ਹੋਂਦ ਦਾ ਹੋਣਾ, NRI ਦੀ ਸਮੱਸਿਆ ਵਾਲਾ ਇੱਕ ਬੜਾ ਵੱਡਾ ਪ੍ਰੋਜੈਕਟ ਸੀਗਾ ਜਿਹਨੂੰ ਆਪਾਂ ਬਹੁਤ ਖੂਬ ਕੀਤਾ। ਫਿਰ ਕਾਨਫਰੰਸ ਦਾ ਹੋਣਾ, ਭਲੇ ਦੇ ਕੰਮਾਂ ਦੇ ਵਿੱਚ ਬੱਚਿਆਂ ਦੇ ਵਿਆਹ ਹੋਣੇ, ਤੁਸੀਂ ਤੇ ਅਟੈਂਡ ਕਰਦੇ ਹੋ, ਆਈ ਕੈਂਪਸ ਵਗੈਰਾ ਜਿਹੜੇ ਲੱਗਦੇ, ਮੈਡੀਕਲ ਕੈਂਪਸ ਲੱਗਦੇ ਨੇ। ਇਹ I don't know, ਮੈਂ ਤਾਂ ਕਿਸਮਤ ਵੀ ਕਹਿ ਸਕਦਾ ਜਾਂ ਉੱਪਰ ਵਾਲੇ ਦੀ ਅਪਾਰ ਕਿਰਪਾ ਕਹਿ ਸਕਦਾ, ਪਰ ਇੰਨਾ ਜ਼ਰੂਰ ਮੈਂ ਕਹਿੰਦਾ ਕਿ ਆਪਾਂ ਮੁਹੱਬਤੀ ਰਹੀਏ, ਆਪਾਂ ਬਸ ਜ਼ਮੀਨ ਨਾਲ ਜੁੜ ਕੇ ਰਹੀਏ, ਵਾਹਿਗੁਰੂ ਸਦਾ ਹੀ ਮਿਹਰ ਰੱਖਦਾ ਹੈ।
ਤੇ ਬਾਠ ਸਾਹਿਬ, ਜਿਵੇਂ ਹੁਣ ਤੁਸੀਂ ਦੱਸਿਆ ਕਿ ਟੀਮ ਬਣੀ, ਸੁਪਨਾ ਹੀ ਲਿਆ ਸੀ ਕਿ ਸੁਪਨਾ ਖਾਬ ਬਣਦਾ ਜਾ ਰਿਹਾ ਹੈ। ਬਹੁਤ ਸਾਰੇ ਬੱਚੇ ਅੱਛੇ ਜਿਵੇਂ ਲਿਖ ਰਹੇ ਵੀ ਰਹੇ ਨੇ, ਮੈਂ ਸੁਣਿਆ ਵੀ, ਮੈਂ ਖੁਦ ਅੱਜ ਪ੍ਰੋਗਰਾਮ ਦੇ ਬੱਚਿਆਂ ਨੂੰ ਸੁਣਿਆ। ਕਿਵੇਂ ਲੱਗਦਾ ਵੀ ਜਿਹੜਾ ਬੂਰ ਪਾਇਆ ਸੀਗਾ, ਉਹ ਬੂਰ ਅੱਗੇ ਕਿੱਦਾਂ ਦਾ ਹੁਣ ਫਲ ਕਿੱਦਾਂ ਦੇ ਲੱਗ ਰਹੇ ਨੇ?
ਹਾਂ ਬਿਲਕੁਲ ਜੀ, ਜਦੋਂ ਆਪਾਂ ਕੋਈ ਦਰਖਤ ਲਾਉਂਦੇ ਹਾਂ, ਕੋਈ ਵੀ ਚੀਜ਼ ਕਰਦੇ ਹਾਂ, ਉਹਦਾ ਫਲ ਤਾਂ ਆਪਾਂ ਉਡੀਕਦੇ ਹਾਂ ਨਾ। ਤੇ ਮੈਂ ਤਾਂ ਇੰਨਾ ਹੀ ਕਹਿੰਦਾ ਵੀ ਵਾਹਿਗੁਰੂ ਬਸ ਟਾਈਮ ਦੇਈਂ, ਇਹਨਾਂ ਬੱਚਿਆਂ ਚੋਂ ਬੜੇ ਬੜੇ ਲੇਖਕ ਅੰਮ੍ਰਿਤਾ ਪ੍ਰੀਤਮ ਵਰਗੇ, ਹੋਰ ਸਾਡੇ ਨਾਮਵਰ ਜਿਹੜੇ ਲੇਖਕ ਹੋਏ, ਉਹ ਉਸ ਮੁਕਾਮ ਤੇ ਇਹ ਬੱਚੇ ਪਹੁੰਚਣਗੇ। ਹਾਂ, ਇੰਨਾ ਜ਼ਰੂਰ ਹੈ ਕਿ ਇਹਨਾਂ ਨੰਨੇ ਮੰਨੇ ਬੱਚਿਆਂ ਨੂੰ ਸਪੋਰਟ ਦੀ ਲੋੜ ਹੈ, ਇਹਨਾਂ ਨੂੰ ਡਾਇਰੈਕਸ਼ਨ ਦੀ ਲੋੜ ਹੈ, ਇਹਨਾਂ ਨੂੰ ਹੌਸਲਾ ਅਫਜ਼ਾਈ ਦੀ ਲੋੜ ਹੈ, ਜੋ ਕਿ ਆਪਾਂ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਤੇ ਜਿਹੜਾ ਪ੍ਰੋਜੈਕਟ ਹੈ, ਪ੍ਰੋਜੈਕਟ ਦੇ ਸਾਰੇ ਜਿਹੜੇ ਸਾਰੇ ਜ਼ਿਲ੍ਹਿਆਂ ਤੋਂ, ਬਾਹਰਲੀਆਂ ਸਟੇਟਾਂ ਤੋਂ ਜਾਂ ਬਾਹਰਲੇ ਮੁਲਕਾਂ ਤੋਂ ਵੀ ਹੁਣ ਜੁੜੇ ਨੇ। ਬਹੁਤ ਵਧੀਆ ਟੀਮ ਬਣੀ ਹੈ ਤੇ ਮੈਂ ਉਹਨਾਂ ਦਾ ਵੀ ਬਹੁਤ ਧੰਨਵਾਦ ਕਰਦਾ।
ਤੁਸੀਂ ਹੁਣ ਬਾਹਰਲੇ ਮੁਲਕਾਂ ਦੀ ਵੀ ਗੱਲ ਕੀਤੀ ਹੈ, ਇਹ ਪੰਜਾਬ ਤੋਂ ਇਲਾਵਾ ਹੋਰ ਕਿਹੜੇ ਕਿਹੜੇ ਦੇਸ਼ਾਂ ਦੇ ਨਾਲ ਜਿੱਥੇ Punjabi Maa Boli ਨੂੰ ਸ਼ੁਰੂ ਤੋਂ ਹੀ ਜਿਹੜਾ ਅਡਾਪਟ ਕਰਨ ਦੀ ਕੋਸ਼ਿਸ਼ ਕਰਾਈ?
ਹਾਂਜੀ ਬਿਲਕੁਲ ਜੀ, ਪੰਜਾਬ ਤੋਂ ਬਾਹਰ ਆਪਣੀ ਪਹਿਲਾਂ ਤਾਂ ਸਟੇਟਸ ਹੈਗੀਆਂ, 6 ਸਟੇਟਸ ਜੁੜੀਆਂ ਨੇ। ਰਾਜਸਥਾਨ ਹੈ, ਹਰਿਆਣਾ ਹੈ, ਹਿਮਾਚਲ ਪ੍ਰਦੇਸ਼ ਹੈ, ਮੈਂ ਹੁਣ ਮੈਨੂੰ ਕੁਛ ਸ਼ਾਇਦ ਨਾ ਭੁੱਲ ਜਾਣ। ਤੇ ਬਾਹਰ ਜਿਹੜੀ ਆ ਆਸਟ੍ਰੇਲੀਆ ਤੋਂ, ਇੰਗਲੈਂਡ ਤੋਂ, ਇਟਲੀ ਤੋਂ, ਇਸ ਤਰ੍ਹਾਂ ਕੈਨੇਡਾ, ਅਮਰੀਕਾ ਨਾਲ ਜੁੜੇ ਹੋਏ ਨੇ। ਸਾਰੀਆਂ ਟੀਮਾਂ ਬਣ ਗਈਆਂ, ਉਹ ਕਵਿਤਾਵਾਂ ਬੱਚਿਆਂ ਤੋਂ ਲਿਖਾ ਰਹੇ ਨੇ, ਇਕੱਠੀਆਂ ਕਰ ਰਹੇ ਨੇ ਤੇ ਕਾਫੀ ਵੱਡਾ ਕਾਫਲਾ ਜਿਹੜਾ ਹੁਣ ਮੇਰੇ ਖਿਆਲ 36 ਟੀਮਾਂ ਆਪਣੀਆਂ ਵਰਲਡ ਵਾਈਡ ਕੰਮ ਕਰ ਰਹੀਆਂ ਨੇ। ਤੇ ਜਿਹੜਾ ਨਵੰਬਰ ਆਪਣਾ ਜਿਹੜਾ ਟੀਚਾ ਹੈ, ਨਵੰਬਰ ਤੱਕ ਇਹਨੂੰ ਲੈ ਕੇ ਜਾਣਾ, ਧੁਰ ਸਿਰੇ ਕਰਨਾ। ਤੇ ਫਿਰ ਨਵੰਬਰ 9-10 ਨੂੰ ਆਪਣੀ ਕਾਨਫਰੰਸ ਹੈ ਬਾਲ ਸਾਹਿਤਕਾਰਾਂ ਦੀ, 2 ਰੋਜ਼ਾ ਕਾਨਫਰੰਸ ਜਿਹੜੀ ਕਿ ਵਰਲਡ ਕਲਾਸ ਕਾਨਫਰੰਸ ਹੋਏਗੀ, ਉਹਦੀਆਂ ਵੀ ਤਿਆਰੀਆਂ ਸ਼ੁਰੂ ਹੋ ਗਈਆਂ ਜੀ।
ਤੇ ਜਿਵੇਂ ਹੁਣ ਕਿੰਨੀ ਹੁਣ ਤੱਕ ਜਿਹੜੇ ਮੁਕਾਮ ਤੁਸੀਂ ਹਾਸਲ ਕਰ ਚੁੱਕੇ, ਕਿੰਨੀ ਪਲੈਨਿੰਗ ਸੋਚੀ ਹੋਈ ਹੈ ਵੀ ਕਿੱਥੇ 100 ਤੋਂ ਅਬਵ ਕਿੰਨਾ ਪਲੱਸ ਹੁੰਦੀ ਹੈ?
ਹਾਂਜੀ, ਸੌਖਾ ਹੀ ਆ ਜੀ। ਜਿਹੜੀ ਜਿੱਦਾਂ ਜੇ 35 ਟੀਮਾਂ ਬਣ ਗਈਆਂ ਤੇ ਉਹ 4 ਕਿਤਾਬ ਇੱਕ ਟੀਮ ਦੀ ਆ, ਉਹਨੂੰ ਜਮ੍ਹਾਂ ਕਰ ਲਓ, ਆਪਸ ਵਿੱਚ ਹੀ ਕਰ ਲਓ। ਤੇ ਉਦੋਂ ਬਾਅਦ ਇੱਕ ਕਿਤਾਬ ਦੇ ਵਿੱਚ 990 ਰਚਨਾਵਾਂ ਨੇ ਤੇ ਪਾ ਲਾ ਕੇ 1200 ਰਚਨਾਵਾਂ ਛਪ ਜਾਣਗੀਆਂ ਤੇ 50,000 ਬੁੱਕ ਛਪ ਜਾਏਗੀ।
ਕਿਵੇਂ ਬੱਚਿਆਂ ਨੂੰ ਹੱਲਾਸ਼ੇਰੀ ਵੀ ਮਿਲਦਾ? ਕਿਉਂਕਿ ਜਦੋਂ ਬੱਚਾ ਲਿਖਦਾ, ਉਹਨੂੰ ਚਾਹੀਦੇ ਉਹਨੂੰ ਮੋਡੀਫਾਈ ਪਿੱਛੋਂ ਥਾਪੜਾ ਵੀ ਚਾਹੀਦਾ ਆ, ਤੇ ਉਦੋਂ ਕਿੱਦਾਂ ਦਾ ਥਾਪੜਾ ਦਿੰਦੇ ਉਹਨਾਂ ਨੂੰ?
ਹਾਂ ਬਿਲਕੁਲ, ਵੈਸੇ ਉਹ ਇਹ ਤਾਂ ਬੜੀ ਇਨਕਰੈਡੀਬਲੀ ਮੈਂ ਜੋ ਦੇਖ ਰਿਹਾ, ਜਦੋਂ ਇਹਨਾਂ ਨੂੰ ਮਾੜਾ ਜਿਹਾ, ਅੱਜ ਤਾਂ ਬੱਚੇ 80 ਬੱਚੇ ਆਏ ਨੇ, ਮੈਂ ਕਿਹਾ ਮੈਡਮ ਦੱਸ ਰਹੀ 36 ਸਕੂਲਾਂ ਤੋਂ ਅੱਜ ਬੱਚੇ ਆਏ ਨੇ। ਇਹ ਤੇ ਜਾ ਕੇ ਆਪਣੇ ਆਪ ਹੀ ਥਾਪੜਾ ਸਾਨੂੰ ਵੀ ਦੇਈ ਜਾ ਰਹੇ ਨੇ ਜਾ ਕੇ ਸੋਸ਼ਲ ਮੀਡੀਆ ਤੇ। ਮੈਂ ਕਿਹਾ ਹਰੇਕ ਬੱਚੇ ਨੇ ਹੁਣ ਪੋਸਟ ਕਰਨੀ ਆ, ਤੇ ਉਹ ਜਦੋਂ ਉਹ ਪੋਸਟ ਹੋਰ ਸਕੂਲਾਂ ਵਾਲੇ ਬੱਚੇ ਦੇਖਦੇ ਨੇ ਤਾਂ ਉਹ ਨਾਲ ਹੀ ਸਾਡੇ ਫੋਨ ਦੀ ਘੰਟੀ ਖੜਕਣ ਲੱਗ ਜਾਂਦੀ ਆ ਵੀ ਆਓ ਜੀ, ਰਾਈਟ। ਸੋ ਇਹ ਬਸ ਸਿਲਸਿਲਾ ਬਹੁਤ ਵਧੀਆ ਹੈ, ਤੇ ਖਾਸ ਕਰ ਤੁਹਾਡੇ ਚੈਨਲ ਦਾ ਕਿ ਤੁਸੀਂ ਤਾਂ ਮੈਨੂੰ ਸਦਾ ਹੀ ਕਵਰ ਕਰਦੇ ਹੋ ਜਦੋਂ ਵੀ ਮੈਂ ਆਉਣਾ ਆ, ਤੇ ਤੁਹਾਡਾ ਵੀ ਅਸੀਂ ਬਹੁਤ ਧੰਨਵਾਦ ਕਰਦੇ ਹਾਂ।
ਲਾਸਟ ਇੱਕ ਹੈ, ਜਿਵੇਂ ਯੂਥ ਲਈ ਤਾਂ ਬੱਚਿਆਂ ਲਈ, ਛੋਟੇ ਬੱਚਿਆਂ ਲਈ ਤਾਂ ਗੱਲ ਕੀਤੀ ਹੈ, ਬੜਿਆਂ ਦੀ ਗੱਲ ਕਰੀਏ ਤੇ ਜਹਾਜ਼ਾਂ ਦੇ ਜਹਾਜ਼, ਜਿਵੇਂ ਆਪਾਂ ਅੱਗੇ ਵੀ ਗੱਲਬਾਤ ਕਰਦੇ, ਜਹਾਜ਼ ਦੇ ਜਹਾਜ਼ ਭਰੇ ਜਾਣ। ਹੁਣ ਜੋ ਕੈਨੇਡਾ ਦੇ ਹਾਲਾਤ ਹੋ ਗਏ ਨੇ, ਜੋ ਇਸ ਵੇਲੇ ਉੱਥੇ ਕੁਝ ਬੈਨ ਵੀ ਲੱਗ ਗਏ ਨੇ, ਖਾਸ ਵੀਸੀਜ਼ ਵੀ ਬੈਨ ਲੱਗ ਗਿਆ ਹੈ, ਤੇ ਬੱਚਿਆਂ ਲਈ ਬੜੀ ਪ੍ਰੋਬਲਮ ਹੈ। ਕੀ ਇੱਕ ਮੈਸੇਜ ਜਿਹੜਾ ਉਹਨਾਂ ਬੱਚਿਆਂ ਲਈ ਵੀ ਦੇਣਾ ਚਾਹੁੰਦੇ ਹੋ ਕਿ ਕਿਵੇਂ ਜਾਈਏ, ਕਿਵੇਂ ਆਪਾਂ ਉੱਥੇ ਬਸ ਸਹੀ ਰਹੀਏ?
ਬੜੇ ਸੰਖੇਪ ਦੇ ਵਿੱਚ ਮੈਂ ਤਾਂ ਕਹਾਂਗਾ ਪੇਰੈਂਟਸ ਨੂੰ ਖਾਸ ਕਰਕੇ ਵੀ ਬੱਚਿਆਂ ਨੂੰ ਹਾਲੇ ਨਾ ਭੇਜਿਓ। ਸਥਿਤੀ ਬਹੁਤੀ ਵਧੀਆ ਨਹੀਂ ਗੀ। ਬੱਚੇ ਹੋਮਲੈਸ ਹੁੰਦੇ ਜਾ ਰਹੇ ਨੇ, ਕੰਮਾਂ ਤੋਂ ਵਿਹਲੇ ਬੈਠੇ ਨੇ, ਉਹਨਾਂ ਨੂੰ ਸਾਡੇ ਕੋਲ ਫੈਸਿਲਿਟੀ ਨਹੀਂ ਹੈ। ਬਹੁਤ ਜ਼ਿਆਦਾ ਬੱਚੇ ਚਲੇ ਗਏ ਔਰ ਹੁਣ ਗੌਰਮੈਂਟ ਨੇ ਹੋਰ ਟਾਈਟ ਕਰਤਾ ਤੇ ਏਜੰਟ ਉਦੋਂ ਹੋਰ ਖਰਾਬ ਹੋ ਗਏ ਨੇ। ਹੁਣ ਹੋਰ ਆਪਣੀਆਂ ਕੀਮਤਾਂ ਏਜੰਟ ਨੇ ਵਧਾ ਲਈਆਂ ਨੇ। ਤੇ ਮੇਰੀ ਤਾਂ ਹੰਬਲ ਰਿਕੁਐਸਟ ਆ, ਬੜੇ ਬੱਚਿਆਂ ਦੀਆਂ ਅਸੀਂ ਮਤਲਬ ਮਦਦਾਂ ਕੀਤੀਆਂ, ਰੋਜ਼ 10-12 ਬੱਚੇ ਪੰਜਾਬ ਭਵਨ ਆਉਂਦੇ ਆ, ਉਹਨਾਂ ਨੂੰ ਕਿਸੇ ਨੂੰ ਅਕਮੋਡੇਸ਼ਨ ਦੇਈ ਦੀ, ਕਿਸੇ ਦੀ ਫੀਸ ਹੈ ਨਹੀਂ, ਕਿਸੇ ਨੂੰ ਕੋਈ ਆ, ਪਰ ਇਸ ਵੇਲੇ ਤੇ ਬਾਟਮ ਲਾਈਨ ਇਹ ਆਉਂਦੀ ਆ ਵੀ ਰੱਬ ਦਾ ਵਾਸਤਾ ਆਪਣੇ ਬੱਚੇ ਨੂੰ ਬਲੀ ਦਾ ਬੱਕਰਾ ਨਾ ਬਣਾਓ। ਇਹਨੂੰ ਹਾਲੇ ਸਾਲ 2 ਸਾਲ ਇੱਥੇ ਕਾਲਜ ਯੂਨੀਵਰਸਿਟੀ 'ਚ ਕਿਤੇ ਭੇਜੋ, ਥੋੜ੍ਹਾ ਮੈਚੁਰ ਹੋ ਜਾਏਗਾ, ਫਿਰ ਜਾ ਕੇ ਇਹਦਾ ਬਾਰੇ ਸੋਚਾਂਗੇ। ਪਰ ਇਹ ਵੀ ਮੈਂ ਨਾਲ ਦਾਅਵੇ ਨਾਲ ਕਹਿ ਸਕਦਾ ਵੀ ਕੈਨੇਡਾ ਕਦੇ ਵੀ ਇਮੀਗ੍ਰੇਸ਼ਨ ਜਿਹੜੀ ਉਹ ਬੰਦ ਨਹੀਂ ਕਰ ਸਕਦਾ, ਕਿ ਉਹ ਸਾਡੀ ਪਾਪੂਲੇਸ਼ਨ ਘਟਣ ਲੱਗ ਜਾਂਦੀ ਆ, ਤੇ ਜੇ ਕਿਸੇ ਮੁਲਕ ਦੀ ਪਾਪੂਲੇਸ਼ਨ ਘਟਣ ਲੱਗ ਜਾਏ ਤੇ ਉਹਦੀ ਇਕੋਨਮੀ ਖੜ੍ਹ ਜਾਂਦੀ ਆ। ਸੋ ਇਸ ਕਰਕੇ ਘਬਰਾਓ ਨਾ, 2 ਸਾਲ ਦਾ ਥੋੜ੍ਹਾ ਵਕਤ ਦਿਓ ਬੱਚਿਆਂ ਨੂੰ, ਨਾਲੇ ਉਹਨਾਂ ਨੂੰ ਮੈਚੁਰ ਹੋ ਲੈਣ ਦਿਓ, ਨਾਲੇ ਥੋੜ੍ਹੇ ਪੈਸੇ ਜੋੜ ਲਓ ਤੇ ਫਿਰ ਜਾਇਓ ਜਦੋਂ ਵੀ ਜਾਣਾ।
ਕਾਲਜ ਦੇ ਪ੍ਰਿੰਸੀਪਲ ਮੈਮ, ਅੱਜ ਦਾ ਜਿਹੜਾ ਪ੍ਰੋਗਰਾਮ ਹੈ, ਲੱਗਦਾ ਵਿਆਹ ਵਰਗਾ ਹੈ ਤੇ ਰੌਣਕ ਲੱਗੀ ਹੋਈ ਹੈ ਕਾਲਜ ਦੇ ਵਿਹੜੇ 'ਚ।
ਬਿਲਕੁਲ, ਅਸੀਂ ਸਭ ਤੋਂ ਪਹਿਲਾਂ ਤਾਂ ਸੁੱਖੀ ਬਾਠ ਜੀ ਹੋਣਾਂ ਦੀ ਬਹੁਤ ਮੈਂ ਸ਼ੁਕਰਗੁਜ਼ਾਰ ਹਾਂ ਕਿ ਇਹਨਾਂ ਨੇ ਖਾਲਸਾ ਕਾਲਜ ਫਾਰ ਵਿਮਨ ਦੇ ਵਿਹੜੇ ਵਿਖੇ ਸਾਨੂੰ ਅੱਜ ਇਹਨਾਂ ਨੇ ਡਿਊਟੀ ਦਿੱਤੀ ਕਿ ਅਸੀਂ ਜਿਹੜੀਆਂ ਨਵੀਆਂ ਕਲਮਾਂ, ਨਵੀਂ ਉਡਾਨ, ਜਿਹੜੇ ਆਉਣ ਵਾਲੇ ਭਵਿੱਖ ਦੇ ਲਿਖਾਰੀ ਜਿਹੜੇ ਬੱਚੇ ਨੇ, ਉਹਨਾਂ ਨੂੰ ਇੱਥੇ ਸਨਮਾਨਿਤ ਕੀਤਾ ਗਿਆ ਔਰ ਉਸ ਬੁੱਕ ਨੂੰ ਰਿਲੀਜ਼ ਕੀਤਾ ਗਿਆ।
ਕਿੰਨੇ ਸਕੂਲਾਂ ਦੇ ਬੱਚੇ, ਖਾਸ ਤੌਰ ਸ਼੍ਰੀ ਅੰਮ੍ਰਿਤਸਰ ਦੇ ਜ਼ਿਲ੍ਹੇ ਦੇ ਕਿੰਨੇ ਬੱਚੇ ਜਿਹੜੇ, ਕਿੰਨੇ ਸਕੂਲ ਜਿਹੜੇ ਐਡਮਿਟ ਹੋਏ ਨੇ?
ਟੋਟਲ 36 ਸਕੂਲਸ ਜਿਹੜੇ ਨੇ, ਉਹਨਾਂ ਦੇ ਅਲੱਗ-ਅਲੱਗ ਵਿਦਿਆਰਥੀਆਂ ਨੇ ਇੱਥੇ ਪਾਰਟੀਸਪੇਟ ਕੀਤਾ। ਜਿਵੇਂ ਕਿ ਤੁਸੀਂ ਦੇਖਿਆ, ਬਹੁਤ ਹੀ ਛੋਟੇ ਬੱਚੇ, ਜਿਵੇਂ ਕੋਈ ਬੱਚਾ 4th class ਦਾ ਹੈ, ਉਸਨੇ ਵੀ ਬਹੁਤ ਵਧੀਆ ਤਰੀਕੇ ਨਾਲ ਪੋਇਮ ਲਿਖੀ ਤੇ ਉਹਨੂੰ ਉਚਾਰਨ ਕੀਤਾ। ਇਹ ਇੱਕ ਬਹੁਤ ਵਧੀਆ ਉਪਰਾਲਾ ਹੈ, ਇੱਕ ਤਾਂ ਆਪਣੀ ਮਾਂ ਬੋਲੀ ਦੇ ਨਾਲ ਜੋੜਨਾ, ਇੱਕ ਆਉਣ ਜਿਹੜੀ ਹੁਣ ਸਾਡੀ ਜਨਰੇਸ਼ਨ ਹੈ, ਉਹਦੇ ਵਿੱਚ ਥਿੰਕਿੰਗ ਸਕਿੱਲਸ ਨੇ, ਕ੍ਰੀਏਟੀਵਿਟੀ ਹੈ ਜੋ ਉਹਦੇ ਅੰਦਰ ਹੈ, ਉਹਨੂੰ ਉਭਾਰਨ ਦਾ ਮੌਕਾ ਦੇਣਾ, ਉਹਨੂੰ ਇਹੋ ਜਿਹਾ ਪਲੈਟਫਾਰਮ ਪ੍ਰਦਾਨ ਕਰਨਾ ਕਿ ਤਾਂ ਜੋ ਬੱਚੇ ਦਾ ਸਰਬਪੱਖੀ ਵਿਕਾਸ ਹੋ ਸਕੇ। ਸੋ ਅੱਜ ਸਾਡੇ ਲਈ ਬਹੁਤ ਮਾਣ ਵਾਲੀ ਗੱਲ ਹੈ। ਮੈਂ ਸੁੱਖੀ ਬਾਠ ਜੀ ਉਹਨਾਂ ਦੀ ਬਹੁਤ ਧੰਨਵਾਦੀ ਹਾਂ, ਕਿਉਂਕਿ ਖਾਲਸਾ ਕਾਲਜ ਫਾਰ ਵਿਮਨ ਹਮੇਸ਼ਾ ਹੀ ਵਿਦਿਆਰਥਣਾਂ ਦੇ ਸਰਬਪੱਖੀ ਵਿਕਾਸ ਲਈ ਹਰ ਸੰਭਵ ਯਤਨ ਕਰਦੇ ਨੇ।
ਕਿ ਜਿਹੜੇ ਇਹਨਾਂ ਨੇ ਬਗੀਚੀ ਵੀ ਬਗੀਚੀ ਹੈ, ਜਿਹਦੇ ਵਿੱਚ ਛੋਟੀ ਛੋਟੀ ਪਨੀਰੀ ਲਗਾਈ ਹੈ, ਇਹਨੂੰ ਪਾਣੀ ਇੱਦਾਂ ਹੀ ਚੱਲਦਾ ਰਹੇਗਾ ਤੇ ਫੁੱਲ ਫੁੱਲਦੇ ਰਹਿਣਗੇ ਤੇ ਅੱਗੇ ਹੋਰ ਪੀੜ੍ਹੀ ਨੂੰ ਵੀ ਇਸ ਤਰ੍ਹਾਂ ਇਹ ਚੀਜ਼ ਜਿਹੜੀ ਹੈ ਪਹੁੰਚਾਈ ਜਾਏਗੀ।
ਬਿਲਕੁਲ, ਬਿਲਕੁਲ, ਤੁਸੀਂ ਠੀਕ ਕਿਹਾ। ਅਸੀਂ ਜਦੋਂ ਇਹ ਫੰਕਸ਼ਨ ਸ਼ੁਰੂ ਹੋਣ ਤੋਂ ਪਹਿਲਾਂ ਹੀ ਮੈਂ ਬਾਠ ਸਾਹਿਬ ਜੀ ਉਹਨਾਂ ਨਾਲ ਗੱਲ ਕੀਤੀ ਸੀ ਤੇ ਮੇਰੇ ਪੰਜਾਬੀ ਜਿਹੜਾ ਹੈਗਾ ਵੈ ਵਿਭਾਗ, ਉਹਦੇ ਮੁਖੀ ਮੈਡਮ ਰਵਿੰਦਰ ਕੌਰ ਜੀ ਸਨ ਤੇ ਸਰ ਨਾਲ ਅਸੀਂ ਗੱਲ ਕੀਤੀ ਕਿ ਜਿਸ ਤਰੀਕੇ ਨਾਲ ਇਹ ਉਪਰਾਲਾ ਇਹਨਾਂ ਨੇ ਸਕੂਲਾਂ ਦੇ ਵਿੱਚ ਸ਼ੁਰੂ ਕੀਤਾ ਹੈ, ਕਾਲਜਿਸ ਦੇ ਵਿੱਚ ਵੀ ਬਹੁਤ ਵਿਦਿਆਰਥਣਾਂ ਦੇ ਵਿੱਚ ਕਲਾ ਹੈ, ਤੇ ਹੁਣ ਇਹਨਾਂ ਨੇ ਸਾਡੇ ਨਾਲ ਗੱਲਬਾਤ ਕੀਤੀ ਹੈ ਤੇ ਵਾਅਦਾ ਕੀਤਾ ਹੈ ਤੇ ਮੈਡਮ ਰਵਿੰਦਰ ਉਹਨਾਂ ਦੀ ਡਿਊਟੀ ਲਗਾਈ ਹੈ ਕਿ ਇਹ ਵੀ ਜਿਹੜਾ ਸਾਡਾ ਅੰਮ੍ਰਿਤਸਰ ਹੈ, ਇਹਦੇ ਆਲੇ ਦੁਆਲੇ ਦੇ ਜਿੰਨੇ ਕਾਲਜਿਸ ਨੇ, ਉੱਥੋਂ ਵਿਦਿਆਰਥਣਾਂ ਨੂੰ ਸੱਦਾ ਦੇਣਗੇ ਤੇ ਅਸੀਂ ਇਹਨਾਂ ਵੀ ਵਿਦਿਆਰਥਣਾਂ ਦੇ ਵਿੱਚ ਜਿਹੜੀ ਰੁਚੀ ਇਹਨੂੰ ਹੋਰ ਅੱਗੇ ਉਤਸ਼ਾਹਿਤ ਕਰਾਂਗੇ।
ਪਹਿਲੇ ਦਿਨ ਤੋਂ ਹਰ ਤਰ੍ਹਾਂ ਦਾ ਨਸ਼ਾ ਬੰਦ, ਨਸ਼ਾ ਛਡਾਉਣ ਚ ਮਾਹਿਰ
ਵੈਦ ਬਲਵਿੰਦਰ ਸਿੰਘ ਲੋਮਿਸ਼।
98838 77000।
ਬਿਨਾਂ ਤੋੜ ਤਕਲੀਫ ਤੋਂ, ਬਿਨਾਂ ਦਾਖਲ ਹੋਏ, ਬਿਨਾਂ ਕੰਮ ਛੱਡੇ ਹਰ ਤਰ੍ਹਾਂ ਦਾ ਨਸ਼ਾ ਛੱਡੋ। ਸ਼ਰਾਬ, ਹੈਰੋਇਨ, ਸਮੈਕ, ਅਫੀਮ, ਗਾਂਜਾ, ਚਿੱਟਾ, ਭੁੱਕੀ, ਟੀਕੇ, ਗੋਲੀਆਂ, ਜੀਭ ਥੱਲੇ ਰੱਖਣ ਵਾਲੀ ਗੋਲੀ ਤੋਂ ਛੁਟਕਾਰਾ ਪਾਓ। ਸਾਡੀ ਦਵਾਈ 100% ਆਯੁਰਵੈਦਿਕ ਹੈ, ਇਸ ਦਾ ਕੋਈ ਸਾਈਡ ਇਫੈਕਟ ਨਹੀਂ। ਦੇਸ਼ ਵਿਦੇਸ਼ 'ਚ ਦਵਾਈ ਭੇਜਣ ਦਾ ਖਾਸ ਪ੍ਰਬੰਧ ਹੈ।
ਪਤਾ: ਲੋਮਿਸ਼ ਰਿਸ਼ੀ ਹਰਬਲ ਟ੍ਰੀਟਮੈਂਟ, ਪਟਿਆਲਾ ਰੋਡ, ਚੰਨੋ, ਸੰਗਰੂਰ।
98838 77000।